ਗਏ, ਜਿਹੋ ਜਿਹਾ ਦੂਜੇ ਭਾਈ ਗੁਰਦਾਸ ਜੀ ਗਏ, ਜਿਹੋ ਜਿਹਾ ਪੀਰ ਭੀਖਣ ਸ਼ਾਹ ਗਏ। ਪੜ੍ਹੋ ਜੀ, ਫਿਰ ਸਮਾਪਤੀ ਹੈ। ਸਾਰੇ ਕਿਰਪਾ ਕਰ ਦਿਓ। ਅੱਜ ਭਾਵਨਾ ਲੈ ਕੇ ਜਾਣੀ, ਭਾਵਨਾ ਤੇ ਵਿਚਾਰ ਹੋਈ ਹੈ ਦਿੱਤੇ ਹੋਏ ਸਮੇਂ ਮੁਤਾਬਕ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਿਹੜੀ ਭਾਵਨਾ ਬੜੇ, ਪਰ ਹਿੰਦੂ ਧਰਮ 'ਚ ਪੂਰਬ ਵੱਲ ਕਰਦੇ ਆ, ਮੁਸਲਮਾਨ ਧਰਮ 'ਚ ਪੱਛਮ ਵੱਲ ਕਰਦੇ ਆ। ਪੀਰ ਭੀਖਣ ਸ਼ਾਹ ਰੋਜ਼ ਪੱਛਮ ਵੱਲ ਸਜਦਾ ਕਰਦੇ ਆ, ਮੁਸਲਮਾਨ।